ਬੜੇ ਦੁੱਖ ਦੀ ਗੱਲ ਹੈ ਕਿ ਇੱਕ ਵਿਅਕਤੀ ਜਿਹਨੇ ਆਪਣਾ ਨਾਂ ਗੁਰਪਤਵੰਤ ਸਿੰਘ ਪੰਨੂ ਰੱਖਿਆ ਹੋਇਆ ਹੈ, ਸਿੰਘ ਤਾਂ ਉਹ ਹੈ ਨਹੀਂ, ਕਿਉਂਕਿ ਸਿੰਘ ਉਹੀ ਹੁੰਦਾ ਜਿਹੜਾ ਅੰਮ੍ਰਿਤਧਾਰੀ ਹੋਵੇ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੋਵੇ। ਉਹ ਗੁਰੂ ਸਾਹਿਬ ਦੇ ਉਹਦੇ ਚੋਂ ਖਾਲਸਾ ਮੇਰੋ ਰੂਪ ਹੈ ਖਾਸ ਦੀ ਗੱਲ ਉਹਦੇ ਚੋਂ ਝਲਕਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਉਹ ਕਿਸੇ ਵਿਦੇਸ਼ੀ ਭਾਰਤ ਵਿਰੋਧੀ ਲੋਕਾਂ ਦਾ ਹੱਥ ਠੋਕਾ ਆ, ਮੈਂ ਸਰਗਣਾ ਨਹੀਂ ਕਵਾਂਗਾ, ਹੱਥ ਠੋਕਾ ਕਵਾਂਗਾ, ਜਿਹੜਾ ਦੇਸ਼ ਨੂੰ ਬਦਨਾਮ ਕਰ ਰਿਹਾ, ਜਿਹੜਾ ਸਿੱਖ ਕੌਮ ਦੇ ਨੁਕਸਾਨ ਕਰਨ ਤੇ ਲੱਗਾ ਹੋਇਆ। ਵਿਅਕਤੀ ਉਹ ਹੁੰਦਾ ਜਿਹੜਾ ਆਪਣੀ ਕੌਮ ਨੂੰ ਅੱਗੇ ਵਧਾਵੇ। ਮੈਂ ਉਹਦੇ ਲਈ ਕੋਈ ਅਪਸ਼ਬਦ ਨਹੀਂ ਵਰਤਾਂਗਾ, ਨਾ ਇਸ ਸਮਾਜ ਦੇ ਵਿੱਚ ਹੈ, ਲੇਕਿਨ ਮੈਂ ਸਮਝਦਾ ਉਸ ਅਗਿਆਨੀ ਨੂੰ, ਉਸ ਮੂਰਖ ਨੂੰ ਇਹ ਨਹੀਂ ਪਤਾ ਕਿ ਡਾਕਟਰ BR Ambedkar, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੇ ਡਰਾਫਟਿੰਗ ਕੀਤੀ ਹੈ, ਉਹਨਾਂ ਨੇ 1936 ਦੇ ਵਿੱਚ ਸਿੱਖ ਧਰਮ ਨੂੰ ਇੱਕ ਵੱਖਰਾ ਧਰਮ ਮੰਨ ਲਿਆ ਸੀ। ਉਹਨਾਂ ਨੇ ਇਹ ਫੈਸਲਾ ਕੀਤਾ ਸੀ ਕਿ ਮੈਂ ਹਿੰਦੂ ਪੈਦਾ ਹੋਇਆ, ਲੇਕਿਨ ਮੈਂ ਹਿੰਦੂ ਮਰਾਂਗਾ ਨਹੀਂ। ਇਸ ਲਈ 1936 ਦੇ ਵਿੱਚ ਉਹ SGPC, ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਸ਼ੰਕਰ, ਜਿਹੜੇ ਸਰਦਾਰ ਸਵਰਨ ਸਿੰਘ ਦੇ ਪਿਤਾ ਜੀ ਸੀ, ਜਿਹੜੇ ਬਾਅਦ ਚ ਡਿਫੈਂਸ ਮਿਨਿਸਟਰ ਰਹੇ, ਐਕਸਟਰਨਲ ਅਫੇਅਰ ਮਿਨਿਸਟਰ ਰਹੇ, ਉਹ ਪ੍ਰਧਾਨ ਸੀ SGPC ਦੇ। ਉੱਥੇ ਫੈਸਲਾ ਹੋਇਆ ਕਿ ਅੰਬੇਡਕਰ ਜੀ ਸਿੱਖ ਧਰਮ ਜੁਆਇਨ ਕਰਨਗੇ। ਉਹਨਾਂ ਨੇ ਆਪਣੇ ਸਾਥੀਆਂ ਨੂੰ ਸਿੱਖ ਧਰਮ ਜੁਆਇਨ ਵੀ ਕਰਾ ਦਿੱਤਾ। ਇੱਕ ਸਰਬ ਹਿੰਦ ਸਿੱਖ ਮਿਸ਼ਨ ਬਣਾਉਣ ਦਾ ਫੈਸਲਾ ਕੀਤਾ ਔਰ ਉਸ ਵਿਅਕਤੀ ਨੇ ਬਾਅਦ ਦੇ ਵਿੱਚ ਖਾਲਸਾ ਕਾਲਜ ਬੰਬਈ ਦੇ ਵਿੱਚ ਵੀ ਬਣਾਇਆ, ਸਾਊਥ ਵਿੱਚ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕੀਤੀ। ਉਹਨਾਂ ਨੇ ਹਮੇਸ਼ਾ ਹੀ ਸਿੱਖ ਨੂੰ ਇੱਕ ਅਲੱਗ ਧਰਮ ਮੰਨਿਆ। ਆਰਟੀਕਲ 25A ਜਿਹੜਾ ਆ, ਉਹ ਭਾਰਤ ਦੇ ਧਰਮਾਂ ਦੀ ਗੱਲ ਕਰਦਾ ਹੈ। 1950 ਦਾ ਆਰਟੀਕਲ 25 ਕਨਸਟੀਟਿਊਸ਼ਨ ਆਫ ਇੰਡੀਆ ਦਾ ਹਿੰਦੂ ਧਰਮ, ਜੈਨ ਜਿਹੜਾ ਇਸੇ ਧਰਤੀ ਦਾ ਧਰਮ ਹੈ, ਬੋਧ ਜਿਹੜਾ ਇਸੇ ਭਾਰਤੀ ਧਰਤੀ ਦਾ ਧਰਮ ਹੈ, ਤੇ ਸਿੱਖ ਦੀ ਗੱਲ ਕਰਦਾ ਸਮਾਜਿਕ ਕੰਮਾਂ ਵਾਸਤੇ। ਔਰ ਉਹੀ ਆਰਟੀਕਲ 25 ਸਿੱਖਾਂ ਨੂੰ ਸ੍ਰੀ ਸਾਹਿਬ ਪਹਿਨਣ ਦੀ ਆਗਿਆ ਦਿੰਦਾ ਹੈ ਕਿ ਉਹ ਸ੍ਰੀ ਸਾਹਿਬ ਪਹਿਨ ਕੇ ਜਿਹੜਾ he can bear a sword, Sri Sahib kirpan ਪਹਿਨ ਸਕਦਾ ਹੈ। ਤੁਹਾਨੂੰ ਕਿੱਥੇ ਲਿਖਿਆ ਇਹਦੇ 'ਚ ਵੀ ਇਹ ਹਿੰਦੂ ਧਰਮ ਦਾ ਹਿੱਸਾ?
ਅਸੀਂ ਲੋਕਾਂ ਨੇ ਹਾਲੇ ਤਾਈਂ, ਆਨੰਦ ਮੈਰਿਜ ਐਕਟ 1909 ਚ ਬਣਿਆ, ਅੱਜ ਤੱਕ ਲਾਗੂ ਨਹੀਂ ਕਰਾਇਆ। ਅੱਜ ਵੀ ਮੈਂ ਚਿੱਠੀਆਂ ਲਿਖ ਕੇ ਹਟਿਆ 10 ਸਟੇਟਾਂ ਦੇ ਮੁੱਖ ਮੰਤਰੀ ਸਾਹਿਬ ਨੂੰ, 18 ਸਟੇਟਾਂ 'ਚ ਲਾਗੂ ਕਰਵਾ ਸਕੇ ਆ। ਔਰ ਕਿਸੇ ਨੇ ਸਿੱਖ ਸਿਵਲ ਕੋਡ ਬਣਾਉਣ ਦੀ ਤਾਂ ਗੱਲ ਹੀ ਨਹੀਂ ਕੀਤੀ। ਅੱਜ ਤੱਕ ਕਿੰਨੇ ਲੋਕ ਪਾਰਲੀਮੈਂਟ 'ਚ ਆਏ? ਤੁਸੀਂ ਬਾਹਰਲੇ ਪਾਸੇ ਮੁਲਕ 'ਚ ਬੈਠੇ ਹੋ, ਤੁਸੀਂ ਦੱਸੋ ਕਿਹੜਾ ਸਿੱਖ ਸਿਵਲ ਕੋਡ ਬਣਾ ਦਿੱਤਾ? ਤੁਹਾਡੀਆਂ ਮੈਰਿਜਸ ਕਿੱਥੇ ਰਜਿਸਟਰ ਹੁੰਦੀਆਂ? ਲਾ ਆਫ ਡਾਈਵੋਰਸ ਕਿਹੜਾ ਫਾਲੋ ਕਰਦੇ ਹੋ? ਲਾ ਆਫ ਇਨਹੈਰੀਟੈਂਸ ਕਿਹੜਾ ਫਾਲੋ ਕਰਦੇ ਹੋ? ਲਾ ਆਫ ਅਡਾਪਸ਼ਨ ਕਿਹੜਾ ਫਾਲੋ ਕਰਦੇ ਹੋ? ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਡਾਕਟਰ ਅੰਬੇਦਕਰ ਸਨਮਾਨਯੋਗ ਸੀ। ਉਹਨਾਂ ਨੇ ਨਹੀਂ ਸਿੱਖ ਧਰਮ ਚ ਆਏ, ਇੱਕ ਲੰਬੀ ਕਹਾਣੀ ਹੈ, ਇਹਦੇ ਤੇ ਵੱਖਰੀ ਚਰਚਾ ਹੋਣੀ ਬਣਦੀ ਹੈ। ਲੇਕਿਨ ਉਹਨਾਂ ਨੇ ਆਪਣੇ ਸਾਥੀਆਂ ਨੂੰ ਸਿੱਖ ਧਰਮ ਜੁਆਇਨ ਕਰਾਇਆ। ਅਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਉਹਨਾਂ ਦੇ ਸੁਜੈਸਟ ਕੀਤੇ ਹੋਏ ਸਰਬ ਹਿੰਦ ਸਿੱਖ ਮਿਸ਼ਨ ਨੂੰ ਵੀ ਅੱਗੇ ਨਹੀਂ ਵਧਾ ਸਕੇ। ਅਸੀਂ ਤਾਂ ਇਹ ਸਰਬ ਵਿਸ਼ਵ ਜਿਹੜਾ ਆ ਸਿੱਖ ਮਿਸ਼ਨ ਬਣਨਾ ਚਾਹੀਦਾ ਸੀ, ਉਹ ਕਿੱਥੇ ਆ? ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿੱਥੇ ਤੁਸੀਂ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਗਤ ਰਵਿਦਾਸ ਦੇ ਬੁੱਤ ਲੱਗਣੇ ਚਾਹੀਦੇ ਆ, ਗੁਰਬਾਣੀ ਦਾ ਤਾਂ ਸਿਧਾਂਤ ਹੈ, ਗੁਰਮੂਰਤ ਗੁਰਸ਼ਬਦ ਹੈ। ਜਿਨ੍ਹਾਂ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹਨਾਂ ਦੀ ਬਾਣੀ ਹੀ ਗੁਰੂ ਹੈ। ਔਰ ਅਸੀਂ ਬਾਣੀ ਨੂੰ ਹਮੇਸ਼ਾ ਸਤਿਕਾਰ ਦਿੰਦੇ ਹਾਂ ਔਰ ਸਾਰਾ ਸਿੱਖ ਸਮਾਜ ਸਤਿਕਾਰ ਦਿੰਦਾ ਹੈ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਕਹਿ ਰਹੇ ਹੋ ਕਿ ਉਹਨਾਂ ਦੇ ਬੁੱਤਾਂ ਦੇ ਉੱਤੇ ਖਾਲਿਸਤਾਨ ਲਿਖ ਦਿਓ। ਉਹ ਦੇਸ਼ ਦਾ ਪਿਆਰ ਕਰਨ ਵਾਲਾ ਸੀ, ਸਿੱਖ ਧਰਮ ਨੂੰ ਪਿਆਰ ਕਰਨ ਵਾਲਾ ਸੀ, ਸਿੱਖ ਧਰਮ ਨੂੰ ਸਤਿਕਾਰ ਦੇਣ ਵਾਲੇ ਸੀ ਜਿਹੜੇ ਡਾਕਟਰ ਅੰਬੇਦਕਰ ਸੀ। ਤੁਹਾਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਆਓ ਅਮਰੀਕਾ ਤੋਂ, ਆਪਣੇ ਭਾੜੇ ਦੇ ਟੱਟੂਆਂ ਤੋਂ ਨਾ ਲਿਖਵਾਓ ਖਾਲਿਸਤਾਨ। ਤੁਸੀਂ ਆਪ ਆਓ, ਹਿੰਮਤ ਹੈ ਤੇ ਆਪਣੇ ਪਿੰਡ 'ਚ ਹੀ ਲਿਖ ਕੇ ਜਾਓ। ਜੇ ਤੁਹਾਡੇ 'ਚ ਹਿੰਮਤ ਹੈ ਤੇ ਆਓ ਆਪਣੇ ਪਿੰਡ 'ਚ, ਆਪਣੇ ਘਰ ਦੇ ਅੱਗੇ ਲਿਖੋ। ਤੁਸੀਂ ਸਿੱਖਾਂ ਦੇ ਨੌਜਵਾਨਾਂ ਬੱਚਿਆਂ ਨੂੰ ਕਿਉਂ ਮਰਵਾ ਰਹੇ ਹੋ? ਤੁਹਾਡਾ ਇੱਕ ਬਿਜ਼ਨਸ ਬਣਿਆ ਹੋਇਆ ਕਿ ਅਸੀਂ ਪੋਲੀਟੀਕਲ ਅਸਾਈਲਮ ਲੈ ਦਿਆਂਗੇ। ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ। ਅਸੀਂ ਅੰਬੇਡਕਰ ਜੀ ਦਾ ਸਤਿਕਾਰ ਕਰਦੇ ਹਾਂ, ਉਹ ਭਾਰਤ ਰਤਨ ਹੈਗੇ ਆ। ਅਸੀਂ ਗੁਰੂ ਰਵਿਦਾਸ ਦਾ ਵੀ ਸਨਮਾਨ ਕਰਦੇ ਹਾਂ, ਕਿਉਂਕਿ ਭਗਤ ਰਵਿਦਾਸ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ, ਸਾਡੇ ਲਈ ਸਨਮਾਨਯੋਗ ਹੈ ਦੋਵੇਂ। ਤੇ ਤੀਜੀ ਗੱਲ, ਅਸੀਂ ਭਾਈ ਸੰਗਤ ਸਿੰਘ ਦਾ ਪਰਿਵਾਰ, ਜਿਹੜਾ ਇਸੇ ਬਰਾਦਰੀ ਚੋਂ ਆ ਕੇ ਗੁਰੂ ਸਾਹਿਬ ਨੇ ਚਮਕੌਰ ਸਾਹਿਬ ਚ ਉਹਨਾਂ ਨੂੰ ਆਪਣੀ ਕਲਗੀ ਤੇ ਕੀਤੀ ਸੀਗੀ, ਬਸਤਰ ਭੇਟ ਕੀਤੇ ਸੀ ਔਰ ਉਹਨਾਂ ਨੇ ਸ਼ਹਾਦਤ ਦਿੱਤੀ ਅਗਲੇ ਦਿਨ। ਇਹਨਾਂ ਪਰਿਵਾਰਾਂ ਦਾ ਸਿੱਖ ਕੌਮ ਕਿਤੇ ਦੇਣ ਦੇ ਸਕਦੀ ਹੈ? ਤੁਹਾਨੂੰ ਮੈਂ ਹੋਰ ਸ਼ਬਦ ਕੁਝ ਨਹੀਂ ਕਵਾਂਗਾ, ਸ਼ਬਦ ਆਖੇ ਜਾ ਸਕਦੇ ਆ ਜਿਵੇਂ ਤੁਸੀਂ ਬਕਵਾਸ ਕਰਦੇ ਹੋ, ਲੇਕਿਨ ਅਸਲੀ ਗੱਲ ਇਹ ਹੈ ਕਿ ਅਸੀਂ ਸਿੱਖ ਭਾਰਤ ਦੇ ਵਿੱਚ ਸਤਿਕਾਰੇ ਜਾਂਦੇ ਹਾਂ। ਭਾਰਤ ਦੇ ਵਿੱਚ ਅਸੀਂ ਵੱਡੀਆਂ ਪੋਸਟਾਂ ਤੇ, ਰਾਸ਼ਟਰਪਤੀ ਤੋਂ ਪ੍ਰਾਈਮ ਮਿਨਿਸਟਰ, ਸਾਰੀਆਂ ਪੋਸਟਾਂ ਤੇ ਰਹੇ ਹਾਂ। ਅਸੀਂ ਅੱਜ ਵੀ ਹੈਗੇ ਹਾਂ। ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ, ਡਰਾਓ ਨਾ। ਧਾਰਮਿਕ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਪੁੱਤਰਾਂ ਤੇ ਸਪੁੱਤਰੀਆਂ ਦੀ ਕੋਈ ਜਾਤ ਨਹੀਂ ਹੁੰਦੀ। ਏਕ ਪਿਤਾ ਏਕਸ ਕੇ ਹਮ ਬਾਰਕ ਵਾਲੇ ਲੋਕ ਹੈ ਅਸੀਂ। ਆਪਣਾ ਮੀਤ ਹਮ ਸਭ ਕੋ ਕੀਨਾ, ਹਮ ਸਭਨਾ ਕੇ ਸਾਜਨ। ਅਸੀਂ ਉਹ ਲੋਕ ਹਾਂ ਤੇ ਮੈਂ ਤੁਹਾਨੂੰ ਚੇਤਾਵਨੀ ਦਿੰਦਾ ਔਰ ਤੁਹਾਨੂੰ ਚੈਲੰਜ ਵੀ ਕਰਦਾ, ਜੇ ਹਿੰਮਤ ਹੈ ਤੇ ਇੰਡੀਆ ਚ ਆਓ ਤੇ ਆਪਣੇ ਪਿੰਡ ਆਓ, ਲੋਕਾਂ ਦੇ ਬੱਚਿਆਂ ਤੇ ਮੁਕੱਦਮੇ ਦਰਜ ਨਾ ਕਰਾਓ, ਖੁਦ ਅੱਗੇ ਹੋ ਕੇ ਲਾਓ, ਕਰੋ ਜਰਾ ਬੇਅਦਬੀ, ਫਿਰ ਤੁਹਾਡੇ ਨਾਲ ਦੋਵੇਂ ਹੱਥ ਕਰਕੇ ਵੀ ਦੇਖ ਕੇ ਜਾਵਾਂਗੇ। ਇਹ ਗੱਲ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਔਰ ਤੁਸੀਂ ਗਲਤ ਗੁੰਮਰਾਹ ਕਰਦੇ ਹੋ ਲੋਕਾਂ ਨੂੰ। ਨਾ ਤੁਹਾਨੂੰ ਭਾਰਤ ਦੇ ਸੰਵਿਧਾਨ ਦੀ ਵਾਕਫੀਅਤ ਹੈ, ਨਾ ਤੁਹਾਨੂੰ ਭਾਰਤ ਦੇ ਕਾਨੂੰਨ ਦੀ ਵਾਕਫੀਅਤ ਹੈ, ਨਾ ਤੁਹਾਨੂੰ ਸਿੱਖ ਇਤਿਹਾਸ ਦੀ ਵਾਕਫੀਅਤ ਹੈ, ਨਾ ਤੁਸੀਂ ਸਿੱਖ ਹੈਗੇ ਹੋ। ਮੈਂ ਤੁਹਾਨੂੰ ਬਸ ਇੱਕੋ ਹੀ ਚੇਤਾਵਨੀ ਦਿੰਦਾ ਕਿ ਬੰਦੇ ਦਾ ਪੁੱਤ ਹੈ ਤੇ ਮਰਦ ਦਾ ਪੁੱਤਰ ਹੈ ਤੇ ਪੰਜਾਬ ਚ ਆ, ਫੇਰ ਤੇਰੇ ਨੂੰ ਜਿਹੜੀ ਹੈ ਇਹ ਗੱਲਾਂ ਤੇਰੇ ਨਾਲ ਫੇਰ ਕਰਾਂਗੇ। ਐਵੇਂ ਲੋਕਾਂ ਦੇ ਬੱਚੇ ਨਾ ਮਰਵਾ। ਇਹ ਬੜਾ ਗੁਰੂਆਂ ਦਾ ਧਰਮ ਹੈ, ਇਹ ਪਿਆਰ ਦਾ ਧਰਮ ਹੈ, ਇਹ ਸ਼ਾਂਤੀ ਦਾ ਧਰਮ ਹੈ। ਸਾਚ ਕਹੋ ਸੁਣ ਲੇ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਦੇ ਅਸੀਂ ਲੋਕ ਹੈਗੇ ਆ।